ਧਰਤੀ ਨੂੰ ਭਾਗ ਲਾਏ। ਜਿਸ ਪਵਿੱਤਰ ਧਰਤੀ ਤੇ ਸਭ ਤੋਂ, ਜੇ ਮੈਂ ਕਹਿ ਲਵਾਂ, ਵੱਡਾ ਖਜ਼ਾਨਾ ਉਹ ਤੁਹਾਡੇ ਹਿੱਸੇ ਆਇਆ, ਉਹ ਬਾਬਾ ਜੀਵਨ ਸਿੰਘ ਜੀ ਦੇ ਹਿੱਸੇ ਆਇਆ। ਔਰ ਉਹ ਸਰਮਾਏ ਦੇ ਵਿੱਚ ਸਤਿਗੁਰਾਂ ਨੇ, ਜਿੱਥੇ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਉੱਥੇ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵੀ ਬੜਾ ਪਰ ਉਪਕਾਰ ਕੀਤਾ। ਇਹ ਉਹ ਧਰਤੀ ਆ ਜਿਸ ਧਰਤੀ ਤੇ ਸਤਿਗੁਰਾਂ ਨੇ ਜੰਗਾਂ ਜੁੱਧਾਂ ਵੀ ਲੜੀਆਂ, ਉਹ ਨਿੱਜ ਬਾਤ ਲਈ ਨਹੀਂ ਸੀ, ਉਸ ਕੇਵਲ ਦਾ ਕੇਵਲ ਉਸ ਵੇਲੇ ਦੇ ਜਿਹੜੇ ਰਾਜ ਦੇ ਸ਼ਾਸਕ ਸੀਗੇ ਉਹਨਾਂ ਨੂੰ, ਕਿਉਂਕਿ ਊਚ ਨੀਚ ਵਰਨ ਬਾਅਦ ਵਿੱਚ ਵੰਡਿਆ ਸੀ, ਤੇ ਸਤਿਗੁਰਾਂ ਨੇ ਇਸ ਪਵਿੱਤਰ ਧਰਤੀ ਦੇ ਉੱਤੇ ਸਾਰੇ ਵਿਲੱਖਣ ਸਿਧਾਂਤ ਸਾਨੂੰ ਬਖਸ਼ਿਸ਼ ਕੀਤੇ। ਇਹ ਕੌਮ ਜਿਹਨੂੰ ਆਪਾਂ ਰੰਗਰੇਟੇ ਗੁਰੂ ਕੇ ਬੇਟੇ ਕਹਿੰਦੇ ਆ, ਇਹ ਜਰਾ ਨਿਗਾਹ ਮਾਰੋ ਪਿੱਛੇ ਨੂੰ ਕਿ ਸਭ ਤੋਂ ਮਹਿੰਗਾ, ਜੇ ਮੈਂ ਸਮਝਦਾ, ਇਤਿਹਾਸ ਆਇਆ, ਉਹ ਤੁਹਾਡੇ ਹਿੱਸੇ ਆਇਆ। ਭਾਵੇਂ ਦਿੱਲੀ ਦੀ ਧਰਤੀ ਤੇ ਬਹੁਤ ਗੁਰੂ ਕੇ ਸਿੱਖ ਹੋਣਗੇ, ਪਰ ਕੇਵਲ ਦਾ ਕੇਵਲ ਦੋ ਸਿੱਖ ਜਿਹੜੇ ਗੁਰੂ ਕੇ ਪਿਆਰੇ ਤੇ ਦੁਲਾਰੇ, ਉਹਨਾਂ ਦੇ ਵਿੱਚ ਇਹ ਗੁਰੂ ਸਾਹਿਬ ਜੀ ਨੇ ਭਾਈ ਜੈਤਾ ਜੀ ਦੇ ਹਿੱਸੇ, ਜੈਤਾ ਜੀ ਦੇ ਹਿੱਸੇ ਦੀ ਇਹ ਝੋਲੀ ਪਾਈ। ਤੇ ਸਮਾਂ ਵੀ ਦੇਖੋ ਕਿਵੇਂ ਦਾ ਸੀ, ਪੱਤਾ ਪੱਤਾ ਸਿੱਖਾਂ ਦਾ ਵੈਰੀ ਸੀ। ਸਤਿਗੁਰੂ ਜੀ ਨੇ ਏਡੀ ਵੱਡੀ ਅਪਾਰ ਕਿਰਪਾ ਕੀਤੀ, ਪੈਂਡਾ ਦਰ ਪੈਂਡਾ ਤੈਅ ਕਰਕੇ ਜਿਸ ਲਈ ਇਸ ਪਵਿੱਤਰ ਧਰਤੀ ਤੇ ਆਏ, ਸੀਸਗੰਜ ਗੁਰਦੁਆਰਾ ਸਾਹਿਬ ਸਤਿਗੁਰਾਂ ਦੇ ਪਵਿੱਤਰ ਸੀਸ ਦਾ ਸੰਸਕਾਰ ਕੀਤਾ। ਵਰ ਕੀ ਦਿੱਤਾ ਸੀ ਤੁਹਾਨੂੰ? ਇਹ ਵੀ ਆਪਾਂ ਨੂੰ ਅੱਜ ਸੋਚਣਾ ਪਊ ਕਿ ਸਭ ਤੋਂ ਵੱਡਾ ਵਰ, ਭਾਵੇਂ ਗੁਰੂ ਕੇ ਸਿੱਖ ਹੋਰ ਵੀ ਬਹੁਤ ਸੀ, ਰੰਗਰੇਟੇ ਗੁਰੂ ਕੇ ਬੇਟੇ, ਇਹ ਮਾਣ ਤੁਹਾਡੇ ਹਿੱਸੇ ਆਇਆ ਜਿਹੜਾ ਅੱਜ ਤੱਕ ਨਹੀਂ, ਜੁਗਾਂ ਜੁਗੰਤਰ ਤੱਕ ਇਹ ਸਾਰਾ ਕੁਝ ਤੁਹਾਡੇ ਹਿੱਸੇ ਰਹਿਣਾ ਤੇ ਐਵੇਂ ਹੀ ਇਹ ਚੱਲਦਾ ਜਾਣਾ। ਦੂਸਰਾ ਸਭ ਤੋਂ ਮਹਿੰਗਾ ਤੇ ਸਭ ਤੋਂ ਵਿਲੱਖਣ ਪੱਖ, ਉਹ ਵੀ ਗੁਰੂ ਸਾਹਿਬ ਕਲਗੀਆਂ ਵਾਲੇ ਪਾਤਸ਼ਾਹ ਨੇ ਤੁਹਾਨੂੰ ਬਖਸ਼ਿਸ਼ ਕੀਤਾ। ਉਹ ਕਲਗੀ ਜਿਹੜੀ ਸਤਿਗੁਰੂ ਜੀ ਆਪਣੇ ਸੀਸ ਤੇ ਸਜਾਉਂਦੇ ਸੀ, ਉਹ ਤੁਹਾਡੇ ਹਿੱਸੇ ਆਈ, ਕਿਉਂਕਿ ਉਹ ਸਮਾਂ ਇਹੋ ਜਿਹੇ ਦਾ ਸੀ। ਪਰ ਉਸ ਕਲਗੀ ਦਾ ਮੈਂ ਸਮਝਦਾ ਮੁੱਲ ਵੀ ਭਾਈ ਜੀਵਨ ਸਿੰਘ ਜੀ ਨੇ ਚੁਕਾਇਆ। ਭਾਵੇਂ ਸਤਿਗੁਰੂ ਜੀ ਨੇ ਅੰਮ੍ਰਿਤ ਛਕਣ ਤੋਂ ਬਾਅਦ ਬਾਬਾ ਜੀਵਨ ਸਿੰਘ ਨਾਂ ਰੱਖਿਆ, ਪਰ ਦੇਖੋ ਸਤਿਗੁਰੂ ਜੀ ਨੇ ਕਿੱਡੀ ਵੱਡੀ ਇੱਕ ਉਹਨਾਂ ਦੇ ਉੱਤੇ ਪਰਉਪਕਾਰ ਕੀਤਾ। ਜੇ ਕਲਗੀ ਲੱਗੀ ਸੀ, ਸਾਰਾ ਪਰਿਵਾਰ ਉਹ ਸ਼ਹੀਦ ਵੀ ਕਰਵਾਇਆ। ਜੇ ਅੱਜ ਦਾ ਸਿੱਖ ਹੁੰਦਾ, ਮੈਂ ਸੋਚਦਾ ਇਹ ਗੁਰੂ ਕਾਲ ਦਾ ਸਮਾਂ ਸੀ। ਗੁਰੂ ਕਾਲ ਦੇ ਸਮੇਂ ਤੋਂ ਬਾਅਦ ਵੀ ਸਿੱਖਾਂ ਨੇ ਬਹੁਤ ਬਹੁਤ ਕੁਰਬਾਨੀਆਂ ਕੀਤੀਆਂ, ਪਰ ਅਜੋਕੇ ਯੁੱਗ ਦੇ ਵਿੱਚ ਜੇ ਤੋਲੀਏ ਤੇ ਫਿਰ ਐਵੇਂ ਲੱਗਦਾ ਕਿ ਸ਼ਾਇਦ ਸਾਡਾ ਮੁੱਲ ਘੱਟ ਪਿਆ।
ਇਹ ਕੁਰਬਾਨੀਆਂ ਵਾਲੇ ਸਿੰਘਾਂ ਨੇ ਸਿੱਖ ਇਤਿਹਾਸ ਨੂੰ ਗੁਰੂ ਇਤਿਹਾਸ ਦੇ ਹੁੰਦੇ ਹੁੰਦੇ ਬਹੁਤ ਵੱਡਾ ਇੱਕ ਸੁਨਹਿਰੀ ਅੰਗ ਤੁਹਾਡੇ ਹਿੱਸੇ ਆ ਗਿਆ। ਸੋ ਮੈਂ ਜਿੱਥੇ ਮੈਂ ਉਹਨਾਂ ਦੇ ਅੱਜ ਜਨਮ ਦਿਨ ਦੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਉੱਥੇ ਮੈਂ ਵਧਾਈ ਦਿੰਦਾ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਨੂੰ। ਮੈਂ ਦੇਖਦਾ ਸੀ ਆਹ ਪਵਿੱਤਰ ਧਰਤੀ, ਗੁਰੂ ਸਾਹਿਬ ਵੀ ਕਿਤੇ ਦੇਖਦੇ ਹੋਣਗੇ ਕਿ 1699 ਦਾ ਜਦੋਂ ਸਮਾਂ ਸੀ, ਨੀਲੇ ਨੀਲੇ ਜਿਹੜੇ ਚੋਲੇ ਪਾ ਕੇ, ਨੀਲੀਆਂ ਦਸਤਾਰਾਂ ਫੜਲੇ ਸਜਾ ਕੇ ਅੱਜ ਜਿਵੇਂ ਇਸ ਧਰਤੀ ਤੇ ਪਹੁੰਚੇ ਆ, ਉਦੋਂ ਵੀ ਇਹੋ ਜਿਹਾ ਹੀ ਰੰਗੀਨ ਜਿਹੜਾ ਆ ਉਹ ਸਮਾਂ ਹੋਣਾ ਆ। ਸੋ ਗੁਰੂ ਸਾਹਿਬ ਕਿਰਪਾ ਕਰਨ। ਇਹ ਕਿਉਂਕਿ 2-3 ਸਾਲ ਤੋਂ ਲਗਾਤਾਰ ਮੈਂ ਇਹਨਾਂ ਨੂੰ ਵਧਾਈ ਇਸ ਕਰਕੇ ਵੀ ਦਿੰਦਾ ਕਿ ਕਈ ਵਾਰੀ ਅਸੀਂ ਵੱਡੀਆਂ ਜਥੇਬੰਦੀਆਂ ਬਣ ਜਾਂਦੇ ਆ, ਪਿਛੋਕੜ ਭੁੱਲ ਜਾਂਦੇ, ਪਰ ਇਹਨਾਂ ਨੇ ਜਿਹੜਾ ਆ ਪਿਛੋਕੜ ਕਾਇਮ ਰੱਖਿਆ। ਮੇਰਾ ਖਿਆਲ ਸਾਡਾ ਨਗਰ ਕੀਰਤਨ ਦੂਸਰਾ ਪਹਿਲਾਂ ਆ ਕੇ ਚਲੇ ਗਏ, ਉਹ ਦੂਸਰਾ ਨਗਰ ਕੀਰਤਨ ਜਿਹੜਾ ਉਹ ਵੀ ਤੁਹਾਡੇ ਵਿੱਚ ਸੰਗਤ ਰੂਪੀ ਪੰਜ ਪਿਆਰੇ, ਪੰਜ ਨਿਸ਼ਾਨ ਸਾਹਿਬ ਜੀ ਉਹ ਤੁਹਾਡੇ ਵਿੱਚ ਪਹੁੰਚ ਰਹੇ ਆ। ਜੈਕਾਰਾ ਗਜਾਈਏ ਉਹਨਾਂ ਦੀ ਆਮਦ ਦੇ ਉੱਤੇ ਤੇ ਜ਼ੋਰਦਾਰ ਆਪਾਂ ਉਹਨਾਂ ਦਾ ਜਿਉ ਆਇਆਂ ਵੀ ਕਹੀਏ, ਬੋਲੇ ਸੋ ਨਿਹਾਲ। ਬਾਬਾ ਜੀ ਨੇ ਇੱਕ ਦੋ ਵਿਚਾਰਾਂ ਹੋਰ ਰੱਖੀਆਂ ਸੀ ਤੇ ਸ਼ਾਇਦ ਮੇਰੇ ਆਉਣ ਤੋਂ ਪਹਿਲਾਂ ਸਿੰਘ ਸਾਹਿਬ ਗਿਆਨੀ ਹਰਮੀਤ ਸਿੰਘ ਜੀ, ਜਥੇਦਾਰ ਸ੍ਰੀ ਦਮਦਮਾ ਸਾਹਿਬ, ਉਹ ਤੁਹਾਡੇ ਨਾਲ ਇੱਥੋਂ ਸਟੇਜ ਤੋਂ ਕੁਝ ਬਚਨ ਵੀ ਸਾਂਝੇ ਕਰਕੇ ਗਏ। ਮੈਂ ਧੰਨਵਾਦ ਕਰਦਾ ਤੁਹਾਡਾ ਸਮੁੱਚੀਆਂ ਜਥੇਬੰਦੀਆਂ ਦਾ ਕਿ ਜਿਹੜਾ ਵਿਲੱਖਣ ਇਤਿਹਾਸ ਇੱਥੇ ਨਹੀਂ, ਜਿਹੜਾ ਦਮਦਮੇ ਦੀ ਧਰਤੀ ਤੇ ਬਾਬਾ ਵੀਰ ਸਿੰਘ, ਬਾਬਾ ਦੀਪ ਸਿੰਘ ਦੇ ਰੂਪ ਦੇ ਵਿੱਚ ਆਇਆ, ਉਹ ਵੀ ਇੱਕ ਵਿਲੱਖਣ ਵਾਕਿਆ। ਤੇ ਹੁਣ ਇਹ ਕਹਿੰਦੇ ਸੀ ਕਿ ਗੁਰਮਤਾ ਕਰੀਏ, ਉਹ ਸਮਾਗਮ ਵੀ ਉਸ ਧਰਤੀ ਤੇ ਮਨਾਈਏ। ਯਤਨ ਕਰਾਂਗੇ ਬੈਠ ਕੇ ਸਾਰੇ ਇੱਕ ਗੁਰਮਤਾ ਕਰਕੇ ਉਹਨਾਂ ਦੀ ਪਵਿੱਤਰ ਯਾਦ ਦੇ ਵਿੱਚ ਵੀ, ਤਾਂ ਕਿ ਸਾਲ ਦੇ ਵਿੱਚ 3-4 ਸਮਾਗਮ ਉਹਨਾਂ ਮਹਾਨ ਸਿੱਖ ਹੀਰੋ, ਗੁਰੂ ਕਾਲ ਦੇ ਵਿੱਚ ਜਿਹੜੇ ਸਿੱਖ ਹੀਰੋ ਸੀਗੇ, ਉਹਨਾਂ ਦੀ ਪਵਿੱਤਰ ਯਾਦ ਦੇ ਵਿੱਚ ਜੁੜ ਕੇ ਬੈਠੀਏ। ਸੋ ਇਹ ਅੱਜ ਆਪਾਂ ਨੂੰ ਬਲੰਕਟ ਕਰਨ ਦੀ ਵੀ ਲੋੜ ਆ। ਇਹ ਸਤਿਗੁਰੂ ਜੀ ਨੇ ਸਾਡੇ ਵਿੱਚ ਜਿਹੜਾ ਜਜ਼ਬਾ ਭਰਿਆ ਸੀ, ਉਹ ਜਜ਼ਬਾ ਕਿਹੜਾ ਸੀ? ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ। ਆ ਜਿਹੜਾ ਆਪਾਂ ਕੱਲ੍ਹ ਦਿਹਾੜਾ ਮਨਾ ਕੇ ਹਟੇ ਆ, ਆਜ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ, ਸਤਿਗੁਰੂ ਜੀ ਨੇ 1604 ਦੇ ਵਿੱਚ ਸ੍ਰੀ ਹਰਿਮੰਦਰ ਸਾਹਿਬ ਵਿਖੇ ਬਾਬਾ ਬੁੱਢਾ ਜੀ ਨੂੰ ਪਹਿਲੇ ਗ੍ਰੰਥੀ ਥਾਪ ਕੇ ਉਹ ਸਾਨੂੰ ਪਵਿੱਤਰ ਖਜ਼ਾਨਾ ਬਖਸ਼ਿਸ਼ ਕੀਤਾ। ਆ ਪਿਛਲੇ ਦਿਨੀ ਸੰਪੂਰਨਤਾ ਦਿਵਸ ਦਮਦਮੇ ਦੀ ਧਰਤੀ ਤੇ ਮਨਾਇਆ ਗਿਆ। ਗੁਰੂ ਦਸਮ ਪਾਤਸ਼ਾਹ ਜੀ ਨੇ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਪਵਿੱਤਰ ਗੁਰਬਾਣੀ ਨੂੰ ਸੰਪੂਰਨਤਾ ਬਖਸ਼ਦੇ ਹੋਏ ਪੂਰਨ ਤੌਰ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਗੁਰਬਾਣੀ ਸੰਪੂਰਨ ਕਰਕੇ ਸਾਨੂੰ ਇਹ ਖਜ਼ਾਨਾ ਪਵਿੱਤਰ ਹਜ਼ੂਰ ਸਾਹਿਬ ਦੀ ਧਰਤੀ ਤੋਂ ਬਖਸ਼ਿਸ਼ ਕੀਤਾ ਸੀ। ਸੋ ਮੈਂ ਜਿੱਥੇ ਅੱਜ ਬਾਬਾ ਜੀਵਨ ਸਿੰਘ ਜੀ ਦੇ ਇਸ ਪਵਿੱਤਰ ਜਨਮ ਦਿਹਾੜੇ ਦੀ ਬਹੁਤ ਬਹੁਤ ਵਧਾਈ ਦਿੰਦਾ, ਉੱਥੇ ਇਹ ਵੀ ਵਧਾਈ ਦਿੰਦਾ ਕਿ ਜਿਸ ਮਨੁੱਖ ਦੀ ਕਰਨੀ ਤੇ ਕਥਨੀ ਇੱਕ ਹੋਵੇ, ਉਹ ਗੁਰੂ ਦੀ ਨਿਗਾਹ ਵਿੱਚ ਚੜ੍ਹ ਜਾਂਦਾ। ਤੁਹਾਡਾ ਇਤਿਹਾਸ ਜੁਗੋ ਜੁਗ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਨਾਲ ਇਵੇਂ ਜੁੜਿਆ ਰਹਿਣਾ। ਸੋ ਮੈਂ ਸਮੁੱਚੇ ਤੌਰ ਤੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਦਾ, ਉਚੇਚੇ ਤੌਰ ਤੇ ਜਥੇਦਾਰ ਬਾਬਾ ਮੇਜਰ ਸਿੰਘ ਜੀ, ਇਹ ਵੀ ਦੇਖੋ ਕਿ ਵਿਲੱਖਣ ਪੱਖ ਆ, ਪੁਰਾਤਨ ਜਿਹੜੀਆਂ ਰਵਾਇਤਾਂ ਉਹ ਵੀ ਬਰਕਰਾਰ ਰੱਖਦੇ ਆ। ਜਿੱਥੇ ਕਿਤੇ ਕੋਈ ਮਨਮਤ ਹੁੰਦੀ ਹੈ, ਕਈ ਵਾਰੀ ਫਿਰ ਸ਼ਹੀਦੀ ਪਹਿਰਾ ਵੀ ਕਰ ਦਿੰਦੇ ਆ। ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ, ਜਥੇਦਾਰ ਬਾਬਾ ਬਲਦੇਵ ਸਿੰਘ ਜੀ ਤਰਨਾ ਦਲ, ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ, ਬਾਬਾ ਸੁਖਪਾਲ ਸਿੰਘ ਜੀ, ਉਹਨਾਂ ਦੇ ਨਾਲ ਬਾਬਾ ਹਰਜਿੰਦਰ ਸਿੰਘ ਜੀ ਮੁਕਤਸਰ ਤੋਂ, ਬਾਬਾ ਸਤਨਾਮ ਸਿੰਘ ਜੀ ਖੱਬੜਖੇੜੀ, ਬਾਬਾ ਬਲਦੇਵ ਸਿੰਘ ਜੀ ਮੁਰਤਜ਼ਾਪੁਰ ਔਰ ਉਹਨਾਂ ਦੇ ਨਾਲ ਜਥੇਦਾਰ ਬਾਬਾ ਦਲਵੀਰ ਸਿੰਘ ਜੀ, ਬਾਬਾ ਬਲਵੀਰ ਸਿੰਘ ਜੀ, ਬਾਬਾ ਗੁਰਮੀਤ ਸਿੰਘ ਜੀ, ਇਹਨਾਂ ਸਾਰਿਆਂ ਦਾ, ਇਹਨਾਂ ਤੋਂ ਇਲਾਵਾ ਜਿੰਨੇ ਹੋਰ ਵੀ ਤੁਸੀਂ ਮੁਖੀ ਆਏ ਆ, ਉਹਨਾਂ ਦਾ ਵੀ ਧੰਨਵਾਦ। ਗੁਰੂ ਸਾਹਿਬ ਕਿਰਪਾ ਕਰਨ। ਕਈ ਵਾਰੀ ਆਪਾਂ ਮਦਦ ਲੈਂਦੇ, ਕਈ ਵਾਰੀ ਮਦਦ ਦਿੰਦੇ ਆ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੀ ਆਪਣੀ ਜਥੇਬੰਦੀ ਆ ਤੇ ਜਿਹੜੇ ਵਿਲੱਖਣ ਪੱਖ ਤੁਹਾਡੇ ਹਿੱਸੇ ਆਏ ਆ, ਉਹਨਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਹੀ ਉਹ ਫਖਰ ਕਰਦੀ ਆ। ਮੈਂ ਧੰਨਵਾਦ ਕਰਦਾ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਗ੍ਰੰਥੀ ਵੀ ਆ ਤੇ ਇਸ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੀਆਂ ਸੇਵਾਵਾਂ ਬਾਖੂਬੀ ਨਿਭਾ ਰਹੇ ਬਤੌਰ ਸਿੰਘ ਸਾਹਿਬ। ਉਹਨਾਂ ਦੇ ਨਾਲ ਸਾਡੇ ਜਥੇਦਾਰ ਰਣੀਕੇ ਸਾਹਿਬ ਗੁਲਜ਼ਾਰ ਸਿੰਘ ਜੀ ਰਣੀਕੇ, ਜਿਹੜੇ ਆਪ ਵੀ ਸਿੱਖੀ ਦੇ ਵਿੱਚ ਪ੍ਰਚੰਡ ਤੇ ਸਿੱਖੀ ਕਦਰਾਂ ਕੀਮਤਾਂ ਲਈ ਵੀ ਹਮੇਸ਼ਾ ਹੀ ਬਹੁਤ ਯੋਗਦਾਨ ਪਾਉਂਦੇ ਆ। ਔਰ ਮੇਰਾ ਵੀਰ ਛੋਟਾ ਸਰਦਾਰ ਅਮਰਜੀਤ ਸਿੰਘ ਜੀ ਚਾਵਲਾ, ਜਿਹੜੇ ਮੈਂਬਰ ਆ ਸਾਡੇ ਇਸ ਹਲਕੇ ਤੋਂ, ਉਹਨਾਂ ਦਾ ਵੀ ਧੰਨਵਾਦ ਕਰਦਾ। ਆਓ ਗੁਰੂ ਸਾਹਿਬ ਕਿਰਪਾ ਕਰਨ, ਸਤਿਗੁਰੂ ਜੀ ਸਾਨੂੰ ਸਾਰਿਆਂ ਨੂੰ ਇਹ ਜਿਹੜੀਆਂ ਨਿੱਘਰ ਪੈੜਾਂ ਸਾਡੇ ਪੂਰਵਜਾਂ ਨੇ ਪਾਈਆਂ, ਸਾਨੂੰ ਵੀ ਉਹਨਾਂ ਤੇ ਚੱਲਣ ਦਾ ਬਲ ਉੱਦਮ ਬਖਸ਼ਿਸ਼ ਕਰਨ। ਫੇਰ ਦਿਲ ਦੀਆਂ ਡੂੰਘਾਈਆਂ ਤੋਂ ਜਿੱਥੇ ਵਧਾਈ ਦਿੰਦਾ, ਉੱਥੇ ਕਾਮਨਾ ਕਰਦਾ ਕਿ ਸਿੱਖ ਪੰਥ ਦੇ ਵਿੱਚ ਇੱਕ ਸੁਰਤਾ ਹੋਵੇ। ਜਿਹੜੇ ਸਾਡੇ ਪੂਰਵਜਾਂ ਨੇ ਕੁਰਬਾਨੀਆਂ ਕਰਕੇ ਇਹ ਪਿਰਤਾਂ ਪਾਈਆਂ ਸੀ, ਅੱਜ ਢਾਉਣ ਦਾ ਵੀ ਯਤਨ ਕੀਤਾ ਜਾ ਰਿਹਾ। ਸੁਚੇਤ ਵੀ ਹੋਣਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੀ ਆਪਣੀ ਜਥੇਬੰਦੀ ਆ, ਇਹ ਜਥੇਬੰਦੀ ਤੋਂ ਅੱਜ ਅੱਡ ਅਲੱਗ ਕਰਨ ਦਾ ਬਹੁਤ ਜ਼ੋਰ ਲੱਗਾ ਆ। ਆਪਾਂ ਇਕੱਠੇ ਹੋ ਕੇ, ਕੌਮ ਏਕਤਾ ਸ੍ਰੀ ਅਕਾਲ ਤਖਤ ਸਾਹਿਬ ਦੀ ਤਾਬਿਆ ਇਕੱਠੀ ਹੋਵੇ, ਫਿਰ ਕੋਈ ਨਾ ਵੈਰੀ ਨਾ ਵਿਰੋਧੀ, ਫਿਰ ਸਾਰੇ ਮਿੱਤਰ ਬਣ ਜਾਂਦੇ ਆ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਸੋ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਦਾ ਸਨਮਾਨ ਜਿਹੜਾ ਸਮੁੱਚੀਆਂ ਹੀ ਰੰਗਰੇਟਾ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਾਹਿਬਾਨਾਂ ਵੱਲੋਂ ਕੀਤਾ ਗਿਆ ਹੈ। ਸੋ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ। ਨਾਲ ਮੈਂ ਬੇਨਤੀ ਕਰਾਂ, ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ, ਉਹਨਾਂ ਦਾ ਵੀ ਸਨਮਾਨ ਜਿਹੜਾ ਨਾਲ ਹੀ ਕੀਤਾ ਜਾਣਾ ਹੈ। ਬੇਨਤੀ ਹੈ, ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦਾ ਸਨਮਾਨ ਕੀਤਾ ਜਾ ਰਿਹਾ ਹੈ। ਸੋ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ। ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਸੋ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਦਾ ਸਨਮਾਨ ਜਿਹੜਾ ਹੈ, ਸਮੁੱਚੀਆਂ ਹੀ ਰੰਗਰੇਟਾ ਨਿਹੰਗ ਸਿੰਘ ਜਥੇਬੰਦੀਆਂ ਸਾਹਿਬ ਦੇ ਮੁਖੀ ਸਾਹਿਬਾਨਾਂ ਵੱਲੋਂ ਕੀਤਾ ਗਿਆ ਹੈ। ਸੋ ਬਹੁਤ ਬਹੁਤ ਧੰਨਵਾਦ ਹੈ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ, ਸਰਦਾਰ ਅਮਰਜੀਤ ਸਿੰਘ ਜੀ ਚਾਵਲਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਰਦਾਰ